कि सरकार के द्वारा कोई अभी तक के आपदा राहत नहीं दिया गया है लेकिन मैं पंजाब के पंजाबीय जो जज्बा है उसको सलाम करता हूँ कैसे कठिन समय में आदमी घर में बैठ जाता है लेकिन यहाँ के लोग इस विविधा को से सामना करने के लिए सब लोग जुट गए हैं ਨੇ ਰਾਤ 1 ਵਜੇ ਇੱਕ ਬੰਨ ਤੇ ਖੜੇ ਹੋ ਕੇ ਉੱਥੇ ਆਪਦੀ ਜਿਹੜੀ ਫਰਜ਼ਾਂ ਦੀ ਪੂਰਤੀ ਕੀਤੀ ਹੈ 88 ਮੇ ਬਾੜ ਆਈ ਸੀ ਉਸਕੇ ਬਾਅਦ 37 ਸਾਲ ਕੇ ਬਾਅਦ ਤਬ ਦੁਬਾਰਾ ਉਸ سے ਜ਼ਿਆਦਾ ਬਾੜ ਆਈ ਹੈ ਜਿਸ سے ਜੋ ਜੋ ਬੰਨ ਪੜ ਰਹਾ ਹੈ ਉਹ ਸਭ ਲਾ ਰਹਾ ਹੈ ਚਾਹ ਰਸਨ ਦੇਣੇ ਕੇ ਬਾਅਦ ਹੋ ਜਾਏ ਪਸ਼ੂ ਵਿਚਾਰਾ ਦੇਣੇ ਕੇ ਬਾਅਦ ਹੋ ਚਾਹੇ ਇਲਾਜ ਕੇ ਲੇ ਦਵਾਈ ਦੇਣੇ ਕੇ ਬਾਅਦ ਹੋ ਚਾਹੇ ਤਤਬੰਦ गांव बचाने के लिए फसल बचाने के लिए आ, जो मिट्टी ला रहे हैं ट्राली में किसान लोग अपने ट्रालियों में भर भर के ला रहे हैं और जिस प्रकार से लोग सहयोग कर रहे हैं वो अद्भुत है कि ये हालात क्यों बने अगर इन मैं कह दिया कि कुदरती आफदेकार नाल, नाल दिता हुआ तोहफा है खास करके मुख्यमंत्री भगवंत मान साहब का ਇਦੇ ਵਿੱਚ ਲੋਕਾਂ ਦੀ ਜਿਹੜੀ ਡਿਮਾਂਡ ਆ ਉਹ ਇਹੀ ਹੈ ਕਿ ਇਹ ਤੁਸੀਂ ਬੰਦ ਨੂੰ ਦੁਬਾਰਾ ਕੀਤਾ ਜਾਏ ਸਾਡੇ ਇੱਕ ਸੱਕੀ ਨਾਲਾ ਜਿਹੜਾ ਸਭ ਤੋਂ ਵੱਧ ਨੁਕਸਾਨ ਕਰਦਾ ਇਸ ਲਈ ਸਾਡੀ ਜਿਹੜੀ ਪ੍ਰੋਬਲਮ ਕ੍ਰੀਏਟ ਹੋਈ ਆ ਇਹ ਮੈਨੂਵੇਟ ਮੈਂ ਕਹੂੰਗਾ ਹੋਈ ਹੈ ਇਹਦੇ ਵਿੱਚ ਕੇਂਦਰ ਦਾ ਵੀ ਉਹਨੇ ਹੀ ਯੋਗਦਾਨ ਹੈ ਕਿਉਂਕਿ BBMB ਇਹ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਮਕਮਲ ਤੌਰ ਤੇ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਦਿੱਲੀ ਦਾ ਕਬਜ਼ਾ ਹੈਗਾ ਰੰਜੀਤ ਸਾਗਰ ਡੈਮ ਨੂੰ ਪੰਜ ਸੱਤ ਘੰਟੇ ਲੇਟ ਛੱਡਦੀ ਦੋਨੋਂ ਪਾਣੀ ਇਕੱਠੇ ਹੋਕਰ ਉਹਨਾਂ ਨੇ ਨੁਕਸਾਨ ਕਰ ਦਿੱਤਾ ਹੈ। ਔਰ ਇਸ ਕੀ ਬਾਤ ਵੀ ਕਰਾਂਗੇ ਔਰ ਚੀਫ ਮਿਨਿਸਟਰ ਸਾਹਿਬ ਨੂੰ ਕਹਾਂਗੇ ਕਿ ਇਹ ਇਨਕੁਆਇਰੀ ਕਰਾਓ ਕਿ ਕਿਤੇ ਕੰਢੇ ਤੇ ਪਾਣੀ ਛੱਡੇ ਗਿਆ। ਅਸੀਂ ਚਾਹੁੰਦੇ ਹਾਂ ਕਿ ਰਾਹਤ ਕਾਰਜਾਂ ਦੇ ਵਿੱਚ ਰੰਦਾਵਾ ਸਾਹਿਬ ਉਹਨਾਂ ਦੇ ਸੰਸਥਾਵਾਂ ਸਾਡੀਆਂ ਬਾਬਾ ਜੀ ਹਰਾਂ ਦੀਆਂ ਦੇਰੇ ਉਹਨਾਂ ਨੇ ਕਮਾਲ ਦਾ ਕੰਮ ਕੀਤਾ ਅਸੀਂ ਧੰਨਵਾਦ ਕਰਦੇ ਹਾਂ ਸਰਕਾਰਾਂ ਫੇਲ ਹੁੰਦੀਆਂ ਨਜ਼ਰ ਆਈਆਂ ਤੂੰ ਸਰਕਾਰ ਦਿੱਲੀ ਚ ਬੀਜੇਪੀ ਦੀ ਇੱਥੇ ਉਹਨਾਂ ਦੀ ਹੈ ਰਾਹਤ ਤੁਸੀਂ ਕੀ ਦੇਖੇ ਗਏ ਹੋ ਥੋੜਾ ਜਿਹਾ ਨੁਕਸਾਨ ਹੋਇਆ ਸੀ 1200 ਕਰੋੜ ਰੁਪਇਆ ਡਾਕਟਰ ਮਨਮੋਹਨ ਸਿੰਘ ਨੇ ਦਿੱਤਾ ਸੀ ਤੇ ਜਾ ਕੇ ਇੱਥੋਂ ਸ਼ਿਵਰਾਜ ਚੌਹਾਨ ਜੀ ਨੇ ਕਿਹਾ ਕਿ ਮਾਈਨਿੰਗ ਹੋ ਰਹੀ ਹੈ ਇਸਦੇ ਨੁਕਸਾਨ ਹੈ ਮਾਈਨਿੰਗ ਤਾਂ 11 ਸਾਲ ਦੀ ਹੋ ਰਹੀ ਹੈ ਦੇਸ਼ ਤੇ ਪ੍ਰਧਾਨ ਮੰਤਰੀ 11 ਸਾਲ ਦੇ ਹੈ ਇਸ ਕਰਕੇ ਮੈਂ कहना देश के प्रधानमंत्री पर मैं ये बेनती करांगा कि देश के मालिकों देश का प्रधानमंत्री ग्यारह साल का है आज तक पंजाब कोई राहत पैकेज नहीं मिले बीच में कोई समन्वय नहीं होने के कारण से ये आपदा आया है और इसके लिए जिम्मेदार केंद्र और राज्य सरकार दोनों हैं तो निश्चित रूप से आ, इनकी जिम्मेदारी दोनों सरकारों को लेना चाहिए तीसरी बात ये है कि सरकार के द्वारा कोई अभी तक के आपदा राहत नहीं दिया गया है लेकिन मैं पंजाब के पंजाबियत जो जज्बा है उसको सलाम करता हूँ कैसे कठिन समय में आदमी घर में बैठ जाता है लेकिन यहाँ के लोग इस विविधा को से सामना करने के लिए सब लोग जुट गए हैं संगत के लोग जुटे हैं डेरे के लोग जुटे हैं और सामाजिक संगठन जुटे हैं हमारे कांग्रेस के प्रदेश कांग्रेस सांसद लोग विधायक लोग संगठन के लोग सब लोग जुटे हैं और जिससे जो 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 बन पड़ रहा है वो सब ला रहे हैं चाहे राशन देने की बात हो चाहे पशुओं को चारा देने की बात हो चाहे इलाज के लिए दवाई देने की बात हो चाहे तकबंद गांव को बचाने के लिए फसल बचाने के लिए जो मिट्टी ला रहे हैं ट्राली में किसान लोग अपने ट्रालियों में भर भर के ला रहे हैं और जिस प्रकार से लोग सहयोग कर रहे हैं वो अद्भुत है ये केवल पंजाब में हो सकता है जो ये यह यहाँ देखने को मिलता है लेकिन सरकार बिल्कुल असंवेदनशील है इसकी जितनी निंदा की, कम है। निंदा की जाए कम बात करना चाहना बघेल साहब का कि उन्होंने तीन दिन दे दौरे पर अज इत आए कल फाजिलका फिरोजपुर तरन अमृतसर हूँ इतने दिल दहराइयों इन्हों का धनवाद ਇਹ ਨਾਣੀ ਰਾਤ 1 ਵਜੇ ਇੱਕ ਬੰਨ ਤੇ ਖੜੇ ਹੋ ਕੇ ਉੱਥੇ ਆਪਦੀ ਜਿਹੜੀ ਫਰਜ਼ਾਂ ਦੀ ਪੂਰਤੀ ਕੀਤੀ ਹੈ ਨਾਲ ਹੀ ਨਾਲ ਬਹੁਤ ਸਾਰਾ ਸਾਡਾ ਨੁਕਸਾਨ ਹੋ ਗਿਆ ਜਿਵੇਂ ਕਿ ਰੰਦਾਵਾ ਸਾਹਿਬ ਨੇ ਤੁਹਾਨੂੰ ਵਿਸਤਾਰਪੂਰਵਕ ਦੱਸਿਆ ਮੈਂ ਔਰ ਇਹ ਤੇ ਬਾਰ-ਬਾਰ ਬੋਲਣਾ ਨਹੀਂ ਚਾਹੁੰਦਾ ਕਿ ਇਹ ਹਾਲਾਤ ਕਿਉਂ ਬਣੇ ਅਗਰ ਇਹਨੂੰ ਮੈਂ ਕਹਿ ਦਿਆਂ ਕਿ ਕੁਦਰਤੀ ਆਫਤ ਦੇ ਨਾਲ ਨਾਲ ਇਹ ਸਰਕਾਰਾਂ ਦਾ ਦਿੱਤਾ ਹੋਇਆ ਤੋਹਫਾ ਹੈ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਔਰ ਇਹਦੇ ਵਿੱਚ ਕੇਂਦਰ ਦਾ ਵੀ ਓਨਾ ਹੀ ਯੋਗਦਾਨ ਹੈ ਕਿਉਂਕਿ BBMP ਇਹ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਮਕਮਲ ਤੌਰ ਤੇ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਦਿੱਲੀ ਦਾ ਕਬਜ਼ਾ ਹੈਗਾ ਉਹਨਾਂ ਦੇ ਮੁਤਾਬਕ ਕੰਮ ਫੈਸਲਾ ਲਿਆ ਜਾਂਦਾ ਅੱਜ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਜੇ ਤਵੱਜੋ ਦਿੱਤੀ ਹੁੰਦੀ ਸ਼ਾਇਦ 75% ਨੁਕਸਾਨ ਰੁਕ ਜਾਂਦਾ 25% بارش ਨਾਲ ਸਾਡਾ ਨੁਕਸਾਨ ਹੋ ਜਾਂਦਾ ਲੇਕਿਨ ਇਹਰੇ ਤੇ ਚਰਚਾ ਵਿੱਚ ਅਸੀਂ ਕਰਾਂਗੇ ਥੋੜੀ ਦੇਰ ਬਾਅਦ ਜਦੋਂ ਆ ਥੋੜਾ ਠੰਮ ਗਿਆ ਸੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ ਕਿ ਅਸੀਂ ਚਾਹੁੰਦੇ ਕਿ ਰਾਹਤ ਕਾਰਜਾਂ ਦੇ ਵਿੱਚ ਰੰਦਾਵਾ ਸਾਹਿਬ ਉਹਨਾਂ ਦੇ ਸੰਸਥਾਵਾਂ ਸਾਡੀਆਂ ਬਾਬਾ ਜੀ ਹਰਾਂ ਦੀਆਂ ਡੇਰੇ ਉਹਨਾਂ ਨੇ ਕਮਾਲ ਦਾ ਕੰਮ ਕੀਤਾ ਅਸੀਂ ਧੰਨਵਾਦ ਕਰਦੇ ਹਾਂ ਸਰਕਾਰਾਂ ਫੇਲ ਹੁੰਦੀਆਂ ਨਜ਼ਰ ਆਈਆਂ ਤੇ ਅਸੀਂ ਵੀ ਜਿੱਥੇ ਜਿੰਨੇ ਜੋਗਰੇ ਆ ਉੱਥੇ ਆ ਕੇ ਆਪਦਾ ਯੋਗਦਾਨ ਪਾ ਕੇ ਅਸੀਂ ਇਹ ਕੰਮ ਕਰ ਰਹੇ ਹਾਂ ਜਿੱਥੋਂ ਤੱਕ ਤੁਸੀਂ ਕਿਹਾ ਦੇਸ਼ ਤੇ ਪ੍ਰਧਾਨ ਮੰਤਰੀ ਆ ਰਹੇ ਇੱਕ ਦੇਸ਼ ਦਾ ਕੇਂਦਰੀ ਮੰਤਰੀ ਵੀ ਆਇਆ ਸੀ ਥੋੜੇ ਦਿਨ ਪਹਿਲਾਂ ਗੱਲ ਕੋਈ ਆਵੇ ਨਾ ਆਵੇ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ। ਥੋ ਸਰਕਾਰ ਦਿੱਲੀ ਚ ਬੀਜੇਪੀ ਦੀ ਇੱਥੇ ਉਹਨਾਂ ਦੀ ਹੈ। ਰਾਹਤ ਤੁਸੀਂ ਕੀ ਦੇਖੇ ਗਏ ਹੋ? ਥੋੜਾ ਜਿਹਾ ਨੁਕਸਾਨ ਹੋਇਆ ਸੀ 1200 ਕਰੋੜ ਰੁਪਇਆ ਡਾਕਟਰ ਮਨਮੋਹਨ ਸਿੰਘ ਨੇ ਦਿੱਤਾ ਸੀ। ਤੇ ਜਾ ਕੇ ਇੱਥੋਂ ਸ਼ਿਵਰਾਜ ਚੌਹਾਨ ਜੀ ਨੇ ਕਿਹਾ ਤਾਂ ਕਿ ਮਾਈਨਿੰਗ ਹੋ ਰਹੀ ਹੈ, ਇਸਦੇ ਨੁਕਸਾਨ ਹੈ। ਮਾਈਨਿੰਗ ਤਾਂ 11 ਸਾਲ ਦੀ ਹੋ ਰਹੀ ਹੈ। ਦੇਸ਼ ਤੇ ਪ੍ਰਧਾਨ ਮੰਤਰੀ 11 ਸਾਲ ਦੇ ਹੈ। ਇਸ ਕਰਕੇ ਮੈਂ ਜੀ ਆਇਆਂ ਕਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਉ ਪਰ ਮੈਂ ਇਹ ਬੇਨਤੀ ਕਰਾਂਗਾ ਇਹ ਦੇਸ਼ ਦੇ ਮਾਲਕੋ ਦੇਸ਼ ਦਾ ਪ੍ਰਧਾਨ ਮੰਤਰੀ 11 ਸਾਲ ਦਾ ਅੱਜ ਤੱਕ ਪੰਜਾਬ ਨੂੰ ਕੋਈ ਰਾਹਤ ਪੈਕੇਜ ਨਹੀਂ ਮਿਲਿਆ ਪਿਛਲੇ 1.5 ਸਾਲ ਪਹਿਲਾਂ ਵੀ ਹੜ੍ਹ ਆਏ ਸਾਨੂੰ ਕੁਝ ਨਹੀਂ ਮਿਲਿਆ ਤੁਸੀਂ ਦੇਸ਼ ਦੇ ਮਾਲਕੋ ਸਾਨੂੰ ਕੋਈ ਵੱਡੀ ਇੰਡਸਟਰੀ ਨਹੀਂ ਮਿਲੀ ਬਾਰਡਰ ਸਾਡਾ ਸਾਰਾ ਝੰਬਿਆ ਪਿਆ ਇੱਥੋਂ ਫਿਰੋਜ਼ਪੁਰ ਗਰਦਾਸਪੁਰ ਫਾਜ਼ਿਲਕਾ ਜਲਾਲਾਬਾਦ 50 ਹਜ਼ਾਰ ਕਰੋੜ ਰੁਪਇਆ ਘੱਟੋ-ਘੱਟ ਜਿਹੜੀਆਂ ਤੁਸੀਂ ਬਿਹਾਰ ਨੂੰ ਦਿੱਤਾ ਹਮੇਸ਼ਾ ਦੇ ਰਹੇ ਹੋ ਤੁਸੀਂ ਆਪਦੀਆਂ ਅਲਾਇੰਸ ਜਿਹੜੀਆਂ ਆਂਦਰਾ ਨੂੰ ਦਿੱਤਾ ਤੇ ਸਾਡੇ ਆਸੇ 50000 ਕੱਟੋ-ਕੱਟ ਪਸ਼ੂ ਆਸੇ 50000 ਜੇ ਕੈਜ਼ੁਐਲਟੀ ਹੋਈ ਆ ਬੰਦਾ 5 ਲੱਖ ਰੁਪਇਆ ਮਕਾਨ ਟਹਿ ਗਿਆ 5 ਲੱਖ ਰੁਪਇਆ ਔਰ ਲੱਖ ਰੁਪਇਆ ਜਿਹੜਾ ਫਸਲ ਦਾ ਮੁਆਵਜ਼ਾ ਕਿ ਦੇ ਨਾ ਹੋਵੇ ਜਾਈ ਦਾ ਲੈ ਕੇ 6500 ਰੁਪਏ ਦਾ ਸਾਨੂੰ ਤੁਸੀਂ ਭੇਜਦੇ ਹੋ ਔਰ ਇਹ ਨਾਲ ਸਾਡੇ ਮੱਲਮ ਨਹੀਂ ਲਗਣੀ ਸੋ ਇਨਾ ਹੀ ਕਹਿੰਦਾ ਹੋਇਆ ਅਸੀਂ ਤਤਪਾਰ ਰੰਦਾਵਾ ਸਾਹਿਬ ਔਰ ਮੈਂ ਔਰ ਸਭ ਲੋਗ ਬਪੇਸ਼ ਬਗੇਰ ਜੀ ਰਾਹੁਲ ਗਾਂਧੀ ਜੀ ਨੇ ਚਿੰਤਾ ਜ਼ਾਹਿਰ ਕੀਤੀ ਰਾਹੁਲ ਗਾਂਧੀ ਜੀ ਨੇ ਲਿਖਿਆ ਫਿਰ ਲਿਖਣ ਤੋਂ ਬਾਅਦ ਵੀਡੀਓ ਪਾਈ ਕਿ ਪੰਜਾਬ ਦੇ ਹਾਲਾਤ ਮਾੜੇ ਆ ਸਾਰੀ ਕਾਂਗਰਸ ਨੂੰ ਛੁੱਟ ਜਾਣਾ ਚਾਹੀਦਾ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਵੱਡੀ ਰਾਹਤ ਦਾ ਅਨਾਉਂਸਮੈਂਟ ਕਰਨੀ ਚਾਹੀਦੀ ਹੈ ਸੋ ਅੱਜ ਅਸੀਂ ਕੋਆਰਡੀਨੇਟਰ ਤੇ ਬਾਬੇ ਦੀ ਇਸ ਧਰਤੀ ਤੇ ਵੇਖਣ ਆਏ ਹਾਂ ਮੈਂ ਬਪੇਸ਼ ਬਗੇਲ ਜੀ ਨੂੰ ਕਹੂੰਗਾ ਕਿ ਉਹਨਾਂ ਨੇ ਜੋ 2 ਦਿਨ ਦਾ ਉਹਨਾਂ ਨੇ ਜਾਇਜ਼ਾ ਲਿਆ ਉਹਰੇ ਬਾਰੇ ਵੀ ਤੁਹਾਡੇ ਨਾਲ ਚਰਚਾ ਪਾਉਂਦਾ ਹਾਂ छत्तीसगढ़ भूपेश बघेल जी आए ने और सा प्रधान जी दी प्रदेश राजा वरिंग जी इत जो खास करके बॉर्डर के उपर बघेल साहब यहाँ जो दूसरी बांध है वो सामने पाकिस्तान है और जब हम चलते हैं पठानकोट से राइट साइड पर पाकिस्तान है लेफ्ट साइड पर हिंदुस्तान है तो दूसरी बांध बना और उसके बाद कुछ भी हुआ जब मेरे कल 10-15 साल से बादल साहब भी रहे अब ब्लेम गेम की बात नहीं है 88 में बाढ़ आई थी उसके बाद सैंतीस साल के बाद अब दोबारा उससे ज़्यादा बाढ़ आई है तो हमारी तो आप भी हैं और हम भी हैं में, में साढ़े मेंबर पार्लियामेंट भी हैं राजा जी हम चार एमपी हैं तीन एमपी हैं जो बिल्कुल ਜਿਨ੍ਹਾਂ ਦੇ ਇਲਾਕਿਆਂ 'ਚ ਹੱਪਤਵ ਵਧ ਹੜ ਆਇਆ ਫਰੋਜਪੁਰ ਅੰਮ੍ਰਿਤਸਰ ਅਤੇ ਗੁਰਦਾਸਪੁਰ ਤੇ ਇਹਦੇ 'ਚ ਲੋਕਾਂ ਦੀ ਜਿਹੜੀ ਡਿਮਾਂਡ ਆ ਉਹ ਇਹੀ ਹੈ ਕਿ ਇਹ ਤੁਸੀਂ ਬੰਦ ਨੂੰ ਦੁਬਾਰਾ ਕੀਤਾ ਜਾਵੇ ਸਾਡੇ ਇੱਕ ਸੱਕੀ ਨਾਲਾ ਜਿਹੜਾ ਸਭ ਤੋਂ ਵੱਧ ਨੁਕਸਾਨ ਕਰਦਾ ਇਸ ਵੇਲੇ ਸਾਡੀ ਜਿਹੜੀ ਪ੍ਰੋਬਲਮ ਕ੍ਰੀਏਟ ਹੋਈ ਆ ਇਹ ਮੈਨੂ ਮੈਂ ਕਹੂੰਗਾ ਹੋਈ ਹੈ ਤੋ ਜੀ ਜਦੋਂ ਪਾਣੀ ਚੱਲਿਆ ਉੱਜ ਤੇ ਬਸੰਤਰ ਦਾ ਪਾਣੀ ਜਦੋਂ ਫਲਡ ਆਉਂਦਾ ਸਭ ਤੋਂ ਪਹਿਲਾਂ ਉਹ ਜਿਹੜਾ ਜੰਮੂ ਸਾਈਡ ਤੋਂ ਇਧਰ ਪਾਣੀ ਆਉਂਦਾ ਤੇ ਬਾਅਦ ਚ ਜੇ ਕਿਤੇ ਗਵਰਨਮੈਂਟ ਥੋੜੀ ਜਿਹੀ ਸੋਚ ਸਮਝ ਕੇ ਕੰਮ ਕਰਦੀ ਕਿ ਰੰਜੀਤ ਸਗਰ ਡੈਮ ਨੂੰ ਪੰਜ ਸੱਤ ਘੰਟੇ ਲੇਟ ਛੱਡਦੀ ਦੋਨੋਂ ਪਾਣੀ ਇਕੱਠੇ ਹੋਕਰ ਉਹਨਾਂ ਨੇ ਨੁਕਸਾਨ ਕਰ ਦਿੱਤਾ ਔਰ ਇਸ ਕੀ ਮੇ ਬਾਤ ਵੀ ਕਰਾਂਗੇ ਔਰ ਚੀਫ ਮਿਨਿਸਟਰ ਸਾਹਿਬ ਨੂੰ ਵੀ ਕਹਾਂਗੇ ਕਿ ਇਹਦੀ ਇਨਕੁਆਰੀ ਕਰਾਓ ਕਿ ਕਿਹਦੇ ਕਹਿਣ ਤੇ ਪਾਣੀ ਛੱਡਿਆ ਗਿਆ ਜੋ ਤੁਸੀਂ ਆਏ ਹੋ ਔਰ ਇਸ ਇਲਾਕੇ ਦਾ ਮੇਰੇ ਖਿਆਲ ਸਾਰੇ ਬੰਦੇ ਖੜੇ ਹੋਣਗੇ ਇੱਥੇ ਜਿਹੜੇ ਬੰਦੇ ਇਸ ਵਿੱਚ ਜਹਾਂ ਗੋਭੀ ਕੀ ਫਸਲ ਸਭ ਤੋਂ ਜ਼ਿਆਦਾ ਹੁੰਦੀ ਹੈ ਔਰ ਗੁਰਦੁਆਰਾ ਸਾਹਿਬ ਕੀ ਜ਼ਮੀਨ ਹੈ ਜਹਾਂ ਇੱਕ ਇੱਕ ਏਕੜ ਦਾ 1 ਲੱਖ ਰੁਪਇਆ ਉਸ ਦਾ ਠੇਕਾ ਹੈ 50000 ਰੁਪਇਆ ਗੋਭੀ ਕੇ ਉੱਪਰ ਖਰਚਾ ਜਾਂਦਾ ਹੈ ਇੱਕ ਔਰ 50000 1.5 ਲੱਖ ਰੁਪਇਆ ਖਰਚ ਹੋ ਗਿਆ اور 3 3 سوا 3 باقی گوپی نکچے ایک ایکڑ سے ان کا بہت بڑا نقصان ہوا ہے گورنمنٹ کو بھی اپیل کریں گے اپ ہی ہماری واجے اٹھاؤ گے اپ دیکھ رہے ہو کہ لوگوں کے جو ہوا ہے اپ کا بھی شکریہ باد پردان جی نے تو پہلے بھی کہا تھا کہ میں آؤں گا میں نے کہا کہ ابھی پانی چڑھیا تو اونوں اتر لاندو پھر ਤੁਸੀਂ ایتھل پر میں خاص کر کے پنجاب دیاں جیڑیاں සම්پرداوان نے او چرادا سوامی සම්پردا ਉਹਦੇ ਜੀ ਬਾਬਾ ਜੀ ਸਾਡੇ ਕਾਰ ਸੇਵਾ ਵਾਲੇ ਉਹਦੇ ਸਰਿਆਲੀ ਵਾਲੇ ਬਾਬਾ ਜੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਆਪਣੀ ਫੋਟ ਭੇਜ ਕੇ ਨੰਡਾ ਚੋਂ ਲੋਕਾਂ ਨੂੰ ਕੱਢਿਆ ਉਹਦੇ ਬਾਅਦ ਪੂਰੀ ਵਾਲੇ ਬਾਬਾ ਜੀ ਔਰ ਖਾਲਸਾ ਏਟ ਨੇ ਇੱਥੇ ਬਹੁਤ ਜ਼ਿਆਦਾ ਕੰਮ ਕੀਤਾ ਤੁਸੀਂ ਇੱਥੇ ਸਾਰੇ ਦੇਖਦੇ ਰਹੋ ਇਹਨੇ ਕਿ ਖਾਲਸਾ ਏਟ ਨੇ ਜੋ ਇੱਥੇ ਕੰਮ ਕੀਤਾ ਉਹ ਵੀ ਬਹੁਤ ਔਥੈਂਟਿਕਾ ਸੀ ਉਹ ਮੈਂ ਪ੍ਰਧਾਨ ਜੀ ਨੂੰ ਕਮਾਂਗਾ ਮੋਦੀ ਸਾਹਿਬ 9 ਤਰੀਕ ਨੂੰ ਆ ਰਹੇ ਸੀ ਜੀ ਦੇਰ 9 ਤਰੀਕ ਨੂੰ ਮੋਦੀ ਸਾਹਿਬ ਆ ਰਹੇ ਮੇਰੇ ਖਿਆਲ ਇਸ ਕਰਕੇ ਆ ਰਹੇ ਹੋ ਕਿ ਉਸ ਦਿਨ ਦਿਨ ਵਾਈਸ ਪ੍ਰੈਜ਼ੀਡੈਂਟ ਸਾਹਿਬ ਦੀ ਚੋਣ ਨੇ ਮੈਂ ਵੀ ਜਰੂਰ ਉਹਨਾਂ ਨੂੰ ਰਿਸੀਵ ਕਰਦਾ ਆਪਣੀਆਂ ਡਿਮਾਂਡਸ ਵੀ ਉਹਨਾਂ ਨੂੰ ਦੱਸਦਾ ਪਰ ਉਹਨਾਂ ਨੇ ਕਿ ਮੇਰੇ ਖਲ ਕਿ ਕਿਉਂ ਕਿਉਂ ਇਗਨੋਰ ਕੀਤਾ ਕਿ ਤਿੰਨ ਡਿਸਟ੍ਰਿਕਟ ਤਿੰਨੇ ਹੀ ਅਸੀਂ ਸਿਟਿੰਗ ਐਮ ਐਲ ਏ ਆ ਉਹ ਤਿੰਨੇ ਹੀ ਸਿਟਿੰਗ ਐਮ ਪੀ ਤਿੰਨੇ ਸਿਟਿੰਗ ਐਮ ਪੀ ਫਰੋਜਪੁਰ ਅੰਮ੍ਰਿਤਸਰ ਔਰ ਗੁਰਦਾਸਪੁਰ ਤਿੰਨੇ ਹੀ ਸਿਟਿੰਗ ਐਮ ਪੀ ਉਸਨ ਪ੍ਰੈਜ਼ੀਡੈਂਟ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਇਲੈਕਸ਼ਨ ਚੋਂ ਆਵਾਂਗੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਬਾਅਦ ਚ ਟਾਈਮ ਦੇਣ ਸੁਣਿਆ ਜਾਏ ਜਿਹੜਾ ਪੰਜਾਬ ਦੇ ਵਿੱਚ ਜੋ ਹਾਲਾਤ ਨੇ ਜੋ ਪੰਜਾਬ ਦੇ ਵਿੱਚ ਨੈਸ਼ਨਲ ਸਕਿਉਰਿਟੀ ਨੂੰ ਐਸੂਅਲ ਥ੍ਰੈਟ ਆ ਬਾਰਡਰ ਦੇ ਉੱਪਰ ਆ ਜਿਹੜਾ ਤੁਸੀਂ ਬੰਦ ਨੇ ਇਹਨਾਂ ਦਾ ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਪ੍ਰਧਾਨ ਮੰਤਰੀ ਸਾਹਿਬ ਨੂੰ ਅਨਾਉਂਸ ਕਰਨਾ ਚਾਹੀਦਾ ਕਿ ਵਾਰਫੁੱਟਿੰਗ ਦੇ ਉੱਤੇ ਇਹ ਤੁਸੀਂ ਜਿਹੜੀ ਤਿਆਰ ਕੀਤੀ ਜਾਏਗੀ ਔਰ ਇਹ ਜਿਹੜਾ ਪੰਜਾਬ ਵਿੱਚ ਦੇ ਹਮੇਸ਼ਾ ਜੜਹਾੜ ਹੁੰਦਾ 37 ਸਾਲ ਬਾਅਦ ਆ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇੱਕ ਚੀਜ਼ ਕਰਕੇ ਜਾਓ ਸਾਡੇ ਤੋਂ ਬਾਅਦ ਸਾਡੇ ਬੱਚੇ ਨਾਲ ਦੁਬਾਰਾ ਇਹੋ ਜਿਹਾ ਹੜ੍ਹ ਦੇਖਣ ਮੁੱਖ ਮੰਤਰੀ ਦੇ ਦਾਖਲ ਹੋਣ ਤੇ ਚੇਂਜ ਹੋਣ ਦੀ ਬੜੀ ਚਰਚਾ ਮਨਦੀ ਉਹ ਤੁਸੀਂ ਛੱਡੋ ਅੱਜ ਆਪਾਂ ਹੜ੍ਹ ਦੀ ਗੱਲ ਕਰਨੇ ਆ